ਸੜਕ ਹਾਦਸੇ ਦੀਆਂ ਇਹ ਤਸਵੀਰਾਂ ਬਰਨਾਲਾ-ਬਠਿੰਡਾ ਹਾਈਵੇ ਦੀਆਂ ਨੇ, ਜਿੱਥੇ ਇੱਕ ਕਾਰ ਅਤੇ ਸਕੂਲੀ ਬੱਸ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਦੇ ਵਿੱਚ ਕਾਰ ਸਵਾਰ ਦੋ ਔਰਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਇੱਕ ਬੱਚਾ ਅਤੇ ਕਾਰ ਦਾ ਚਾਲਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਪੁਲਿਸ ਦੇ ਮੁਤਾਬਕ ਇਹ ਹਾਦਸਾ ਸਕੂਲ ਬੱਸ ਚਾਲਕ ਦੀ ਗਲਤੀ ਦੇ ਕਾਰਨ ਹੋਇਆ। ਜਾਣਕਾਰੀ ਮੁਤਾਬਕ ਰਾਮਪੁਰਾ ਦੇ ਇੱਕ ਨਿੱਜੀ ਸਕੂਲ ਦੀ ਬੱਸ ਦਾ ਚਾਲਕ ਪ੍ਰਾਈਵੇਟ ਸਵਾਰੀਆਂ ਨੂੰ ਲੈ ਕੇ ਰਾਮਪੁਰਾ ਤੋਂ ਬਰਨਾਲਾ ਵੱਲ ਜਾ ਰਿਹਾ ਸੀ, ਪਰ ਜਦੋਂ ਬੱਸ ਬਰਨਾਲਾ ਦੇ ਪਿੰਡ ਹੰਡਿਆਇਆ ਦੇ ਨਜ਼ਦੀਕ ਪਹੁੰਚੀ ਤਾਂ ਬਰਨਾਲਾ ਤੋਂ ਬਠਿੰਡਾ ਵੱਲ ਜਾ ਰਹੀ ਆਈ ਟਵੰਟੀ ਕਾਰ ਨਾਲ ਉਸ ਦੀ ਸਿੱਧੀ ਟੱਕਰ ਹੋ ਗਈ। ਹਾਦਸੇ ਤੋਂ ਬਾਅਦ ਬੱਸ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਜ਼ਖਮੀਆਂ ਨੂੰ ਬਰਨਾਲਾ ਦੇ ਸਿਵਲ ਹਸਪਤਾਲ ਤੋਂ ਪਟਿਆਲਾ ਰੈਫਰ ਕੀਤਾ ਗਿਆ।
ਬਠਿੰਡੇ ਜਾ ਰਹੇ ਸੀਗੇ।
ਕਾਰ ਵਾਲੀ?
ਹਾਂਜੀ।
ਤੇ ਤੁਹਾਡੇ ਰਿਲੇਟਿਵ ਸੀ?
ਰਿਲੇਟਿਵ ਹੈ ਜੀ।
ਕਿੰਨੇ ਦੀ ਮੌਤ ਹੋਈ?
ਇਹ ਦੋ ਦੀ ਤਾਂ ਮੌਤ ਹੋ ਗਈ, ਹਲੇ ਦੋ ਸੀਰੀਅਸ ਹੈ।
ਕੀ ਕੀ ਨਾਮ ਕੀ ਇਹਨਾਂ ਦਾ?
ਇੱਕ ਤਾਂ ਲੇਡੀ ਦੀ ਨਿੰਮੀ ਹੈ, ਘਰੇ ਨਿੰਮੀ ਕਹਿੰਦੇ ਹੈਗੇ, ਉਮਰ ਉਮਰ ਸਤਵੰਜਾ ਸਤਵੰਜਾ ਸਾਲ ਹੀ ਹੈ, ਤੇ ਇਹਨਾਂ ਦੀ ਨੂੰਹ ਸੀਗੀ ਰੰਜਨਾ, ਉਹਦੀ ਉਮਰ ਤੀਹ ਬੱਤੀ ਸਾਲ।
ਜਿਹੜੀ ਕਾਰ ਸੀਗੀ ਇਹ ਬਰਨਾਲਾ ਸਾਈਡ ਤੋਂ ਆ ਰਹੀ ਸੀ, ਬੱਸ ਜਿਹੜੀ ਰਾਮਪੁਰਾ ਸਾਈਡ ਤੋਂ ਆ ਰਹੀ ਸੀ, ਰੋਂਗ ਸਾਈਡ ਆ ਰਹੀ ਸੀ ਬੱਸ। ਠੀਕ ਆ ਜੀ, ਬਾਕੀ ਮੌਕੇ ਤੇ ਆ ਗਏ ਆ, ਪੜਤਾਲ ਕਰਾਂਗੇ, ਜਿਹੋ ਜੀ ਕਾਰਵਾਈ ਉਹ ਕਰਾਂਗੇ।